ਜਿਹੜੇ ਡਿਵੈਲਪਮੈਂਟ ਦੇ ਚਾਰਜ ਸੀਗੇ, ਉਹਨਾਂ ਚਾਰਜਸ ਦੇ ਅੰਦਰ ਅਸੀਂ ਵਨ ਟਾਈਮ ਸੈਟਲਮੈਂਟ ਸਕੀਮ ਲਿਆਂਦੀ ਆ ਤਾਂ ਕਿ ਉਹਨਾਂ ਨੂੰ, ਉਹ ਲੋਕਾਂ ਨੂੰ ਰਾਹਤ ਮਿਲ ਸਕੇ। ਜਿਹੜੇ ਨਾਨ ਕੰਸਟਰਕਸ਼ਨ ਫੀਸ ਸੀਗੀ, ਜਿਨ੍ਹਾਂ ਨੇ ਪਲਾਟ ਲਿਆ ਸੀ ਘਰ ਬਣਾਉਣ ਲਈ, ਪੂਡਾ ਦੇ ਉੱਤੋਂ, ਗਲਾਡਾ ਤੋਂ ਘਰ ਲਿਆ ਸੀ, ਪਰ ਲੇਕਿਨ ਉਹ ਸਮੇਂ ਰਹਿੰਦੇ ਆਪਣਾ ਪਲਾਟ ਜਾਂ ਘਰ ਨਹੀਂ ਬਣਾ ਸਕੇ, ਸੋ ਉਹਨਾਂ ਨੂੰ ਅਸੀਂ ਰਾਹਤ ਦਿੱਤੀ ਆ ਕਿ ਉਹ ਆਪਣਾ ਜਿੰਨਾ ਪੈਸਾ ਬਣਦਾ ਗਾ ਉਹ 50% ਜਮ੍ਹਾਂ ਕਰਵਾ ਦੇਣ ਤਾਂ ਕਿ ਉਹਨਾਂ ਨੂੰ ਦੁਬਾਰਾ ਪਲਾਟ ਜਿਹੜਾ ਉਹ ਪਲਾਟ ਵੀ ਮਿਲ ਜੂਗਾ ਤੇ ਉਹਦਾ ਸਾਰਾ ਹੋਰ ਰਹਿੰਦਾ ਪੈਸੇ ਮਾਫ। ਤਾਂ 50% ਅਸੀਂ ਜਿੰਨਾ ਇੰਟਰਸਟ ਤੇ ਪੈਨਲਟੀ ਚ ਆਉਂਦਾ ਤਾਂ 50% ਵੇਵ ਕੀਤਾ ਗਾ ਤਾਂ ਕਿ ਉਹ ਸਾਰੇ ਜਿਹੜੇ ਨੇ ਆਪਣੇ ਦੁਬਾਰਾ ਬਣਾ ਲੈਣ। ਇਸੇ ਤਰੀਕੇ ਜਿਵੇਂ IT industry ਦੇ ਜਾਂ IT industry ਦੇ ਕੇਸ ਨੇਗੇ, ਜਿਹੜੇ ਪਲਾਟ ਨੇਗੇ, ਪਲਾਟ ਦੇ ਅੰਦਰ ਇਹ ਆ ਕਿ ਤੁਸੀਂ ਆਪਣਾ ਜਿਹੜਾ ਪਲਾਟ ਲਿਆ, ਜਿਹੜਾ ਡਿਫਾਲਟਰ ਹੋ ਗਿਆ, ਜਿਹਨੇ ਨਾਨ ਕੰਸਟਰਕਸ਼ਨ ਫੀਸ ਵੀ ਨਹੀਂ ਭਰੀ ਔਰ ਸਮਾਂ ਰਹਿੰਦੇ ਆਪਣਾ ਪਲਾਟ ਨਹੀਂ ਬਣਾਇਆ, ਤਾਂ ਉਹ ਆਪਣਾ ਪਲਾਟ ਜਿਹੜਾ ਬਣਾ ਸਕਦਾ ਗਾ। ਉਹਦੇ ਅੰਦਰ ਉਹਨੂੰ ਜਿਹੜੇ ਚਾਰਜਸ ਨੇਗੇ, ਉਹਨਾਂ ਦੇ ਅੰਦਰ 50% ਅਸੀਂ ਛੋਟ ਦਿੱਤੀ ਆ। 50% ਨਾਨ ਕੰਸਟਰਕਸ਼ਨ ਏਰੀਏ ਦੇ ਵਿੱਚ 50% ਫੀਸ ਛੋਟ ਦਿੱਤੀ ਆ। ਇਸੇ ਤਰੀਕੇ ਜਿਨ੍ਹਾਂ ਲੋਕਾਂ ਨੇ ਜਿਹੜੇ IT ਦੇ ਖੇਤਰ ਦੇ ਅੰਦਰ ਜਾਂ ਹੋਰ ਕੰਪਨੀ ਦੇ ਖੇਤਰ ਦੇ ਅੰਦਰ ਆਪਣਾ ਜਿਹੜਾ ਸਮਾਂ ਰਹਿੰਦਾ ਉਹਨਾਂ ਨੇ ਆਪਣੇ ਪ੍ਰੋਜੈਕਟ ਕੰਪਲੀਟ ਨਹੀਂ ਕੀਤੇ ਸੀ, ਜਿਨ੍ਹਾਂ ਨੇ ਪ੍ਰੋਜੈਕਟ ਕੰਪਲੀਟ ਨਹੀਂ ਕੀਤੇ ਸੀ, ਜਿਨ੍ਹਾਂ ਦੀ ਪ੍ਰਾਪਰਟੀ ਜਿਹੜੀ ਆ ਡਿਪਾਰਟਮੈਂਟ ਨੇ ਜਿਹਨਾਂ ਨੂੰ ਕਿਹਾ ਸੀ ਕਿ ਅਸੀਂ ਪੋਜੈਸ਼ਨ ਦੁਬਾਰਾ ਲੈ ਲਿਆ, ਉਹਨਾਂ ਨੇ ਆਪਣਾ ਸਮੇਂ ਰਹਿੰਦੇ ਆਪਣੇ ਪ੍ਰੋਜੈਕਟ ਕੰਪਲੀਟ ਨਹੀਂ ਕੀਤੇ, ਅਸੀਂ ਉਹਨਾਂ ਨੂੰ 2.5% ਹੋਰ ਵਾਧੇ ਦੇ ਨਾਲ ਕਿਹਾ ਕਿ ਤੁਸੀਂ ਜਿਹੜੀ ਜਿੰਨੇ ਦੀ ਤੁਹਾਨੂੰ ਪ੍ਰਾਪਰਟੀ ਅਲਾਟ ਹੋਈ ਸੀ, ਮੰਨ ਲਓ ਕਿਸੇ ਨੂੰ 2 ਕਰੋੜ ਦੀ ਹੋਈ ਸੀ, 4 ਕਰੋੜ ਦੀ ਹੋਈ ਸੀ, ਉਹਦਾ 2.5% ਹੋਰ ਪੈਸੇ ਜਮ੍ਹਾਂ ਕਰਾ ਕੇ ਉਹ ਆਪਣਾ ਕੰਸਟਰਕਸ਼ਨ ਟਾਈਮ ਵਧਾ ਸਕਦਾ ਗਾ ਤੇ ਆਪਣਾ ਟਾਈਮ ਦੇ ਨਾਲ ਆਪਣੀ ਜਿਹੜੀ ਆ ਉਹ ਪ੍ਰੋਜੈਕਟ ਨੂੰ ਪੂਰਾ ਕਰ ਸਕਦਾ ਗਾ। ਇਹ ਜਿਹੜੇ ਵੱਡੇ ਫੈਸਲੇ ਆ ਅੱਜ ਦੀ ਹੋਏ ਨੇ।